ਆ ਕੇ ਦੇਖਣ ਕਿੰਨੀਆਂ ਛੱਲਾਂ ਤੇ ਕਿੰਨਾ ਸਪੀਡ ਨਾਲ ਪਾਣੀ ਵੱਧ ਰਿਹਾ ਜੀ ਇੱਧਰ, ਬਹੁਤ ਜ਼ਿਆਦਾ। ਦੇਖੋ ਜੀ, ਨਾਲ ਨਾਲ ਦੇਖੋ ਖੰਮ ਕਿੰਨੀ ਛੇਤੀ, ਕਿੰਨੀ ਸਪੀਡ ਦੇ ਨਾਲ ਜਾ ਰਹੀ ਜੀ।
ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਲਹਿਰਾਂ ਆ ਗਈਆਂ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ। ਆ ਨਾਲ ਹੀ ਪਿੰਡ ਅਮਰਤਪੁਰ ਆ ਰਾਜੇਵਾਲ ਜੀ, ਇੱਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਅਧਿਕਾਰੀ ਇੱਥੇ ਆਉਣ। ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ, ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਨਾਮ ਮੇਰਾ ਬਲਵਿੰਦਰ ਸਿੰਘ ਆ, ਪਿੰਡ ਮੇਰਾ ਰਾਜੇਵਾਲ ਆ। ਤੇ ਕੱਲ ਰਾਤ ਤੋਂ ਢਾਹ ਲੱਗਣੀ ਸ਼ੁਰੂ ਹੋਈ ਏ। ਤਕਰੀਬਨ ਰਾਤ ਰਾਤ ਦੇ ਵਿੱਚ ਪੰਦਰਾਂ ਫੁੱਟ ਜਿਹੜਾ ਆ ਏਰੀਆ ਲੈ ਗਿਆ ਦਰਿਆ। ਇਹਦੇ ਨਾਲ ਨੁਕਸਾਨ ਸਾਡਾ ਨਾਲ ਸਕੂਲ ਆ ਜੀ ਬੱਚਿਆਂ ਦਾ। ਤੇ ਸਵੇਰ ਦਾ ਪ੍ਰਸ਼ਾਸਨ ਕੋਈ ਨਹੀਂ, ਅਧਿਕਾਰੀ ਨਹੀਂ ਆਇਆ ਇੱਥੇ ਜੀ। ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਆ ਕੇ ਦੇਖੇ, ਪਿੰਡ ਰਾਜੇ ਵਾਲੇ ਨੂੰ ਬਹੁਤ ਜ਼ਿਆਦਾ ਖਤਰਾ ਆ। ਤੇ ਇੱਥੇ ਆ ਕੇ ਦੇਖਣ ਕਿੰਨੀਆਂ ਛੱਲਾਂ ਤੇ ਕਿੰਨਾ ਸਪੀਡ ਨਾਲ ਪਾਣੀ ਵੱਧ ਰਿਹਾ ਜੀ ਇੱਧਰ, ਬਹੁਤ ਜ਼ਿਆਦਾ। ਦੇਖੋ ਜੀ, ਨਾਲ ਨਾਲ ਦੇਖੋ ਖੰਮ ਕਿੰਨੀ ਛੇਤੀ, ਕਿੰਨੀ ਸਪੀਡ ਦੇ ਨਾਲ ਜਾ ਰਹੀ ਜੀ। ਬਸ ਸਵੇਰ ਦਾ ਇਦਾਂ ਹੀ ਚੱਲ ਰਿਹਾ ਜੀ।
ਪਾਣੀ ਦਾ ਪੱਧਰ ਅੱਗੇ ਨੂੰ ਘਟਿਆ?
ਪਾਣੀ ਦਾ ਪੱਧਰ ਅੱਗੇ ਨਾਲੋਂ ਘਟਿਆ, ਜਿੱਦਾਂ ਜਿੱਦਾਂ ਘਟਦਾ ਉਦਾਂ ਉਦਾਂ ਇਹਦੀ ਸਪੀਡ ਵੱਧਦੀ ਪਈ ਏ। ਜਦੋਂ ਸਪੀਡ ਵੱਧਦੀ ਏ, ਥੱਲੋਂ ਜਿਹੜੇ ਪੱਥਰ ਨੇ ਉਹ ਵੀ ਡੇਗਣੇ ਸ਼ੁਰੂ ਕਰ ਦਿੱਤੇ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਅਧਿਕਾਰੀ ਇੱਥੇ ਆਉਣ। ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ, ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ ਇਹਦਾ।
ਸੁਰਿੰਦਰ ਸਿੰਘ ਜੀ ਮੇਰਾ ਨਾਮ ਆ, ਪਿੰਡ ਮੇਰਾ ਦੇਸਲ ਆ, ਇਹ ਬਿਲਕੁਲ ਨਾਲ ਹੀ ਇੱਥੇ ਹੈਗਾ ਆ। ਇੱਥੇ ਅਸੀਂ ਹਾਲਾਤ ਜਿਹੜੇ ਇਸ ਵੇਲੇ ਬਹੁਤ ਨਾਜ਼ੁਕ ਆ, ਕਿਉਂ ਇਹ ਬੰਨ ਨੂੰ ਬਹੁਤ ਢਾਹ ਰਿਹਾ ਆ। ਇੱਥੇ ਸੰਗਤ ਲੱਗੀ ਹੋਈ ਆ, ਸਾਡੇ ਪਿੰਡਾਂ ਦੇ ਲੋਕ ਜਿਹੜੇ ਆ ਕੇ ਇੱਥੇ ਲੱਗੇ ਹੋਏ ਆ, ਆਪ ਆਪੇ ਹੀ ਕਰ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇੱਥੇ ਘੱਟੋ ਘੱਟ ਆ ਕੇ ਕੋਈ ਇੱਥੇ ਪਹੁੰਚੇ ਜੀ, ਇੱਥੇ ਪੱਥਰ ਲਗਾਏ ਜਾਣ ਤੇ ਆ ਜਿਹੜੇ ਲੋਕਾਂ ਦੀ ਜਾਨ ਮਾਲ ਦੇ ਬਚਾਅ ਕੀਤਾ ਜਾਵੇ ਜੀ। ਪਾਣੀ ਦਾ ਪੱਧਰ ਤੇ ਘਟ ਗਿਆ, ਇੱਥੇ ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਲਹਿਰਾਂ ਆ ਗਈਆਂ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ। ਆ ਨਾਲ ਹੀ ਪਿੰਡ ਅਮਰਤਪੁਰ ਆ ਰਾਜੇਵਾਲ ਜੀ, ਇੱਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ। ਇਹ ਤੁਸੀਂ ਬੰਨ ਨੂੰ ਬਹੁਤ ਜ਼ਿਆਦਾ ਖਤਰਾ ਜੀ, ਤੁਸੀਂ ਬੰਨ ਦੇ ਉੱਪਰ ਹੀ ਬੈਠੇ ਆ ਰਾਜੇਵਾਲ ਵੀ ਪਿੰਡ ਵੀ, ਤੇ ਅਗਲੇ ਪਾਸੇ ਇਹ ਜਾ ਸਕਦਾ ਆ।
ਆ ਕੇ ਦੇਖਣ ਕਿੰਨੀਆਂ ਛੱਲਾਂ ਤੇ ਕਿੰਨਾ ਸਪੀਡ ਨਾਲ ਪਾਣੀ ਵੱਧ ਰਿਹਾ ਜੀ ਇੱਧਰ, ਬਹੁਤ ਜ਼ਿਆਦਾ। ਦੇਖੋ ਜੀ, ਨਾਲ ਨਾਲ ਦੇਖੋ ਖੰਮ ਕਿੰਨੀ ਛੇਤੀ, ਕਿੰਨੀ ਸਪੀਡ ਦੇ ਨਾਲ ਜਾ ਰਹੀ ਜੀ।
ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਲਹਿਰਾਂ ਆ ਗਈਆਂ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ। ਆ ਨਾਲ ਹੀ ਪਿੰਡ ਅਮਰਤਪੁਰ ਆ ਰਾਜੇਵਾਲ ਜੀ, ਇੱਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਅਧਿਕਾਰੀ ਇੱਥੇ ਆਉਣ। ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ, ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਨਾਮ ਮੇਰਾ ਬਲਵਿੰਦਰ ਸਿੰਘ ਆ, ਪਿੰਡ ਮੇਰਾ ਰਾਜੇਵਾਲ ਆ। ਤੇ ਕੱਲ ਰਾਤ ਤੋਂ ਢਾਹ ਲੱਗਣੀ ਸ਼ੁਰੂ ਹੋਈ ਏ। ਤਕਰੀਬਨ ਰਾਤ ਰਾਤ ਦੇ ਵਿੱਚ ਪੰਦਰਾਂ ਫੁੱਟ ਜਿਹੜਾ ਆ ਏਰੀਆ ਲੈ ਗਿਆ ਦਰਿਆ। ਇਹਦੇ ਨਾਲ ਨੁਕਸਾਨ ਸਾਡਾ ਨਾਲ ਸਕੂਲ ਆ ਜੀ ਬੱਚਿਆਂ ਦਾ। ਤੇ ਸਵੇਰ ਦਾ ਪ੍ਰਸ਼ਾਸਨ ਕੋਈ ਨਹੀਂ, ਅਧਿਕਾਰੀ ਨਹੀਂ ਆਇਆ ਇੱਥੇ ਜੀ। ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਆ ਕੇ ਦੇਖੇ, ਪਿੰਡ ਰਾਜੇ ਵਾਲੇ ਨੂੰ ਬਹੁਤ ਜ਼ਿਆਦਾ ਖਤਰਾ ਆ। ਤੇ ਇੱਥੇ ਆ ਕੇ ਦੇਖਣ ਕਿੰਨੀਆਂ ਛੱਲਾਂ ਤੇ ਕਿੰਨਾ ਸਪੀਡ ਨਾਲ ਪਾਣੀ ਵੱਧ ਰਿਹਾ ਜੀ ਇੱਧਰ ਬਹੁਤ ਜ਼ਿਆਦਾ। ਦੇਖੋ ਜੀ, ਨਾਲ ਨਾਲ ਦੇਖੋ ਖੰਮ ਕਿੰਨੀ ਛੇਤੀ, ਕਿੰਨੀ ਸਪੀਡ ਦੇ ਨਾਲ ਜਾ ਰਹੀ ਜੀ। ਬਸ ਸਵੇਰ ਦਾ ਇਦਾਂ ਹੀ ਚੱਲ ਰਿਹਾ ਜੀ।
ਪਾਣੀ ਦਾ ਪੱਧਰ ਅੱਗੇ ਨੂੰ ਘਟਿਆ?
ਪਾਣੀ ਦਾ ਪੱਧਰ ਅੱਗੇ ਨਾਲੋਂ ਘਟਿਆ, ਜਿੱਦਾਂ ਜਿੱਦਾਂ ਘਟਦਾ ਉਦਾਂ ਉਦਾਂ ਇਹਦੀ ਸਪੀਡ ਵੱਧਦੀ ਪਈ ਏ। ਜਦੋਂ ਸਪੀਡ ਵੱਧਦੀ ਏ, ਥੱਲੋਂ ਜਿਹੜੇ ਪੱਥਰ ਨੇ ਉਹ ਵੀ ਡੇਗਣੇ ਸ਼ੁਰੂ ਕਰ ਦਿੱਤੇ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਅਧਿਕਾਰੀ ਇੱਥੇ ਆਉਣ। ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ, ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ ਇਹਦਾ।
ਸੁਰਿੰਦਰ ਸਿੰਘ ਜੀ ਮੇਰਾ ਨਾਮ ਆ, ਪਿੰਡ ਮੇਰਾ ਦੇਸਲ ਆ। ਇਹ ਬਿਲਕੁਲ ਨਾਲ ਹੀ ਇੱਥੇ ਹੈਗਾ ਆ। ਇੱਥੇ ਅਸੀਂ ਹਾਲਾਤ ਜਿਹੜੇ ਇਸ ਵੇਲੇ ਬਹੁਤ ਨਾਜ਼ੁਕ ਆ, ਕਿਉਂ ਇਹ ਬੰਨ ਨੂੰ ਬਹੁਤ ਢਾਹ ਰਿਹਾ ਆ। ਇੱਥੇ ਸੰਗਤ ਲੱਗੀ ਹੋਈ ਆ, ਸਾਡੇ ਪਿੰਡਾਂ ਦੇ ਲੋਕ ਜਿਹੜੇ ਆ ਕੇ ਇੱਥੇ ਲੱਗੇ ਹੋਏ ਆ, ਆਪ ਆਪੇ ਹੀ ਕਰ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇੱਥੇ ਘੱਟੋ ਘੱਟ ਆ ਕੇ ਕੋਈ ਇੱਥੇ ਪਹੁੰਚੇ ਜੀ, ਇੱਥੇ ਪੱਥਰ ਲਗਾਏ ਜਾਣ ਤੇ ਆ ਜਿਹੜੇ ਲੋਕਾਂ ਦੀ ਜਾਨ ਮਾਲ ਦੇ ਬਚਾਅ ਕੀਤਾ ਜਾਵੇ ਜੀ। ਪਾਣੀ ਦਾ ਪੱਧਰ ਤੇ ਘਟ ਗਿਆ, ਇੱਥੇ ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਲਹਿਰਾਂ ਆ ਗਈਆਂ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ। ਆ ਨਾਲ ਹੀ ਪਿੰਡ ਅਮਰਤਪੁਰ ਆ ਰਾਜੇਵਾਲ ਜੀ, ਇੱਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ। ਇਹ ਤੁਸੀਂ ਬੰਨ ਨੂੰ ਬਹੁਤ ਜ਼ਿਆਦਾ ਖਤਰਾ ਜੀ, ਤੁਸੀਂ ਬੰਨ ਦੇ ਉੱਪਰ ਹੀ ਬੈਠੇ ਆ ਰਾਜੇਵਾਲ ਵੀ ਪਿੰਡ ਵੀ, ਤੇ ਅਗਲੇ ਪਾਸੇ ਇਹ ਜਾ ਸਕਦਾ ਆ।